ਹੈਲੋ, ਹਾਂ ਵੀ ਮਿੱਤਰੋ, ਸਵਾਗਤ ਕਰਦੇ ਆ ਸਾਰੇ ਭੈਣ ਤੇ ਭਰਾਵਾਂ ਦਾ ਆਪਣੇ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਆ ਮੇਰੇ ਸਾਰੇ ਭੈਣ ਭਰਾ ਨਾ ਵਧੀਆ ਹੋਵੋਗੇ, ਠੀਕ ਠਾਕ ਚੜ੍ਹਦੀ ਕਲਾ 'ਚ ਹੋਵੋਗੇ। ਆਪਾਂ ਵੀ ਪੂਰੇ ਚੜ੍ਹਦੀ ਕਲਾ 'ਚ ਆ। ਸਾਰੇ ਭਰਾਵਾਂ ਨੂੰ ਨਾ ਸਤਿ ਸ੍ਰੀ ਅਕਾਲ। ਮਿੱਤਰੋ, ਕਰੋ ਚੈੱਕ, ਲੱਗ ਗਿਆ ਆਪਾਂ ਕਣਕ ਤੇ ਸਪਰੇਅ ਕਰਨ। ਆਹਾ ਪੰਪ ਆਪਾਂ ਤੁਸੀਂ ਪਹਿਲਾਂ ਦੇਖਿਆ ਹੀ, ਆਪਾਂ ਕਰ ਲਈ ਸੈੱਟ ਜਮਾ ਓਕੇ ਦੀ ਰਿਪੋਰਟ। ਠੀਕ ਆ, ਹੁਣ ਕਰਨ ਜਿਵੇਂ ਅੱਗੇ ਕਰਦੇ ਆ, ਤੁਹਾਨੂੰ ਦਿਖਾਉਣਾ। ਹਾਂ ਵੀ ਮਿੱਤਰੋ, ਚਾਰ ਚੂਰ ਪੱਟ ਲਿਆ, ਕਰੋ ਚੈੱਕ, ਖਾਲ ਵੀ ਭਰ ਲਿਆ। ਇੱਕ ਯਾਰ ਥੋੜ੍ਹੀ ਜਿਹੀ ਹਵਾ ਚੱਲਦੀ ਆ, ਚੱਲ ਦੇਖਦੇ ਆ ਕੀ ਬਣਦਾ। ਬਾਕੀ ਦਵਾਈ ਘੋਲਦਾ ਹੁਣ। ਨਾਲੇ ਤਾਂ ਪਹਿਲਾਂ ਮੈਂ ਕਰਾਂ ਆਹ ਤਾਂ ਪੰਪ ਚੱਲ ਆਪਣਾ ਚਲਾਈ ਹੋਇਆ, ਪਹਿਲਾਂ ਮੇਰੇ ਵਾਲੇ ਪੰਪ 'ਚ ਨਾ ਥੋੜ੍ਹਾ ਤੇਲ ਪਾ ਕੇ ਉਹਨੂੰ ਚਲਾ ਕੇ ਦੇਖ ਲਈਏ ਵੀ ਚੱਲਦਾ। ਚਲੋ ਮੈਂ ਇਹ 'ਚ ਪਾ ਲਾਂ ਤੇਲ, ਸਟਾਰਟ ਕਰ ਲਾਂ ਇਹਨੂੰ, ਫੇਰ ਮਾੜਾ ਜਿਹਾ ਇਹਨੂੰ ਰੈਡੀ ਕਰ ਲਾਂ, ਫੇਰ ਦੇਖਦੇ ਆ। ਹਾਂ ਵੀ ਮਿੱਤਰੋ, ਕਰਤਾ ਆਹ ਪੰਪ ਤਾਂ ਆਪਾਂ ਕਰਤਾ ਜਮਾ ਓਕੇ ਮੇਰੇ ਵਾਲਾ, ਠੀਕ ਆ। ਇਹਦੇ ਨਾਲੀ ਦਾ ਚੱਕਰ ਪੈ ਗਿਆ, ਨਾਲੀ ਮੰਗਾਉਣੇ ਆ ਕਿਸੇ ਤੋਂ ਹੋਰ ਯਾਰ ਕਿਹੜਾ। ਉਹ ਮੈਨੂੰ ਆਇਆ ਵੀ ਦਵਾਈ ਮਗਰੋਂ ਘੋਲ ਲਾ, ਪਹਿਲਾਂ ਕਿਹੜਾ ਪੰਪ ਨਾ ਆਪਦੇ ਲੋਡ ਕਰਕੇ ਚੱਲਦੇ ਕਰ ਲਈਏ। ਆਹ ਨਾਲੀ ਖਰਾਬ, ਇਹਦੇ ਨਾਲ ਨਾਲੀ ਖੋਲ੍ਹਤੀ ਮਿੱਤਰੋ, ਪੰਪ ਆਪਾਂ ਨੇ ਕਰ ਲਿਆ ਸਟਾਰਟ, ਤੇਲ ਤੂਲ ਆਪਾਂ ਦੋਹਾਂ 'ਚ ਪਾ ਲਿਆ। ਹੁਣ ਰਲਾਇਆ, ਦਵਾਈ ਦਾ ਟਾਈਮ ਆ ਗਿਆ, ਦਵਾਈ ਤੁਹਾਨੂੰ ਦਿਖਾਉਣਾ। ਮਿੱਤਰੋ, ਆਹ ਦਵਾਈ ਆ, ਇਹ ਹੈਗੀ ਆ ਨੇ। ਆ ਖੋਲੀਂ ਇਹਦਾ ਲਿਫਾਫੇ ਦਾ ਗੱਠ ਖੋਲੀਂ। ਗੱਠ ਖੋਲ ਤਾਂ ਵੀਡੀਓ ਬਣ ਜੂ ਨਹੀਂ ਵੱਧ ਲੰਬੀ, ਖੋਲ ਮਾੜੀ ਹਿੰਮਤ ਨਾਲ। ਇਹ ਮਿੱਤਰੋ ਦਵਾਈ, ਇਹ ਮੈਂ ਤੁਹਾਨੂੰ ਕੱਲ੍ਹ ਹੈ ਨਾ ਪਿਛਲੇ ਵਲੌਗ 'ਚ ਵੀ ਮੈਂ ਦਿਖਾਈ ਆ। ਇਹ ਆਪਾਂ ਵਲੌਗ ਇੱਥੋਂ ਨਵਾਂ ਸਟਾਰਟ ਕਰਿਆ ਸਪਰੇਅ ਵਾਲਾ। ਇਹ ਹੈ ਨਾ ਅਵਕੀਰਾ ਹੀ ਆ, ਉਹਦੇ ਨਾਲ ਦਾ ਸਾਲਟ 650 ਦੀ ਆਪਾਂ ਨੂੰ ਪਈ ਆ ਕਿੱਲੇ ਤੇ। ਇਹ ਹੈ ਨਾ ਇੱਕ ਹੈਗੀ ਆ, ਹਾਂ, 5 ਵਿੱਘਿਆਂ ਦੀ ਇੱਕ ਆ ਆਪਣੇ ਕੋਲੇ, ਆਪਾਂ ਕਰਨੀ ਆ 40 ਵਿੱਘਿਆਂ ਤੇ। 10, 20, 30, 40। ਹਾਂ, ਹੁਣ ਆਪਾਂ ਕਰਨੀ ਆ 20 ਵਿੱਘਿਆਂ ਦੀ, ਆਪਾਂ ਚਾਰ ਲੈ ਜਾਂਗੇ ਹਲੇ, ਆਪਾਂ ਘੋਲਾਂਗੇ, ਯਾਨੀ ਕਿ ਚਾਰ ਘੋਲ ਲੈਨੇ ਆ। ਘੋਲੂੰ ਤਾਂ ਮਿੱਤਰੋ ਮੈਂ ਹਲੇ ਦੋ ਹੀ, ਜਿਵੇਂ ਪਹਿਲਾਂ ਦੋ ਦੋ ਘੋਲ ਲਾਂਗੇ, ਫਿਰ ਦੋ ਘੋਲ ਲਾਂਗੇ, ਐਂ ਕਰਕੇ। ਇਹਨੂੰ ਭਲਵਾਨ ਰੱਖ ਦੇ ਉਰੀ। ਆ ਚਾਰ ਦੋ ਘੋਲ ਲੈਨੇ ਆ, ਦੋ ਫੇਰ ਉਹ ਕਰ ਲਾਂਗੇ। ਚਲੋ ਮਿੱਤਰੋ, ਘੋਲਦਾ, ਘੋਲ ਕੇ ਤੁਹਾਨੂੰ ਮਿਲਦਾ ਫਿਰ। ਕਰਤੇ ਮਿੱਤਰੋ ਹਥਿਆਰ ਲੋਡ, ਦੇਖੋ ਭਲਵਾਨ ਨੂੰ। ਹੈ ਕੋਈ ਕੱਚ, ਜੇ ਕੋਈ ਹੋਰ ਸਮਾਨ ਫੜਾ ਸਕਦੇ ਉਹ ਵੀ ਫੜਾ ਦਿਓ। ਦਵਾਈ ਬਾਕੀ ਮੈਂ ਆਹ ਘੋਲੀ ਆਉਣਾ 10 ਪੰਪਾਂ ਦੀ। ਮੈਂ ਮਿੱਤਰੋ ਹੁਣ ਆਪਦਾ ਮੂੰਹ ਦਿਖਾ ਨਹੀਂ, ਖੜ ਜਾ। ਫਿਰ ਇੱਧਰਲੇ ਹੱਥ 'ਚ ਕੈਮਰਾ ਫੜਨਾ ਪੈਂਦਾ ਮਿੱਤਰੋ, ਫੇਰ ਹੱਥ ਘੁੰਮਦਾ ਜਿਵੇਂ ਸਹੀ, ਜੇ ਆਪਦੀ ਵੀਡੀਓ ਬਣਾਉਣੀ ਐ ਕਰਕੇ। ਕਰੋ ਚੈੱਕ, ਹੁਣ ਤੁਹਾਨੂੰ ਸਾਡੀ ਹਾਲਤ ਵੀ ਦੇਖਿਓ, ਠੀਕ ਹੈ ਜੀ, ਹੋਣ ਵਾਲੀ ਆ 20 ਮਿੰਟਾਂ ਨੂੰ। ਚਲੋ, ਕੰਮ ਤਾਂ ਮਿੱਤਰੋ ਆਪਣੇ ਕਰਮ ਨੇ, ਕਿ ਨਹੀਂ? ਜਿਹੜਾ ਬੰਦਾ ਆਪਾਂ ਹੁਣ ਜੇ ਕੰਮ ਕਰਦੇ ਆ, ਭੁੱਖੇ ਵੀ ਨਹੀਂ ਮਰਦੇ, ਐਡੀ ਰੱਬ ਦੀ ਬਖਸ਼ਿਸ਼ ਆ, ਕਿ ਨਹੀਂ ਭਲਵਾਨ?
ਸਹੀ ਗੱਲ ਆ।
ਆ ਹੁਣ ਜੇ ਭਈਆਂ ਤੋਂ ਕਰਾਉਂਦਾ 40 ਪੰਪ, 12 ਤੇ 1500 ਰੁਪਈਆ ਬਣ ਜਾਂਦਾ ਮਿੱਤਰੋ। ਉਹੀ 1500 ਚੱਲ ਕਿਤੇ ਹੋਰ ਕਿਤੇ ਲਾਦਾ, ਨਾਲੇ ਆਪ ਵਿਹਲੀ ਹੋ ਫਿਰਨਾ, ਕੁਛ ਨਹੀਂ ਹੁੰਦਾ। ਮੈਂ ਕਿਹਾ ਆਪਾਂ ਤਾਂ ਝੋਕੇ ਚੱਕ ਦਈਦੇ ਨੇ ਆਪ ਹੀ ਫਿਰ। ਚਲੋ ਹੁਣ ਲੱਗਦੇ ਆ ਕਰਨ। ਕਰੋ ਚੈੱਕ, ਆਪਾਂ ਖਾਲ ਲਵੇ ਭਰ ਲਿਆ। ਆ ਜਿਹੜੀ ਆਪਾਂ ਕਣਕ ਉਹਦੇ ਬੀਜੀ ਸੀ ਦੁਬਾਰੀਆਂ ਵਾਹ ਕੇ, ਤੁਸੀਂ ਦੇਖੀ ਆ ਭਰਾਵਾਂ ਨੇ ਪਿਛਲੇ ਵਲੌਗ 'ਚ। ਇਹ ਤੇ ਵੀ ਮਿੱਤਰੋ ਮਾਰਨੀ ਆ ਸਪਰੇ। ਮੈਂ ਕਿਹਾ ਚੱਲ ਦਮ ਚੜ੍ਹ ਗਿਆ, ਉਹ ਪੰਪ ਲਈ ਆਉਂਦਾ, ਨਾਲੇ ਪਾਣੀ ਦੀ ਬਾਲਟੀ। ਓਹੋ, ਚਲੋ ਮਿੱਤਰੋ, ਨਿਬੇੜ ਦਈਏ ਕੰਮ।
ਇੱਧਰ ਵੀ ਦੇਖ ਲਓ, ਲਾਣੇਦਾਰ ਗਿਆ ਹੋਇਆ ਇੱਕ ਪੰਪ ਦੀ ਨਾਲੀ ਲੈਣ। ਉਹ ਮਿੱਤਰੋ, ਨਾਲੀ ਇੱਕ ਪੰਪ ਦੀ ਖਰਾਬ ਆ ਯਾਰ। ਠੀਕ ਆ, ਸਿੱਧੇ ਹੀ ਹੋ ਕੇ ਲੱਗ ਜੀਏ ਮਿੱਤਰੋ, ਫੇਰ ਦਿਖਾਉਂਦੇ ਆ। ਹਾਂ ਵੀ ਭਰਾਵੋ, ਕਰਤਾ ਪੰਪ ਆਪਾਂ ਰੈਡੀ, ਦਵਾਈ ਦਵੂਈ ਇਹ ਚ ਪਾ ਲਈ। ਆਹ ਬਾਲਟੀ 'ਚ ਦੱਸਿਆ ਤੁਹਾਨੂੰ ਦਵਾਈ ਘੋਲੀ ਹੋਈ ਆ। ਆਹ ਆਪਾਂ ਉਰੋਂ ਆਪਣੇ ਪੰਪ ਭਰਨ ਵਾਲਾ ਸਿਸਟਮ ਹੋ ਗਿਆ। ਬਾਕੀ ਆਹ ਪੰਪ ਦੀ ਯਾਰ ਜਾਲੀ ਹੈ ਨਹੀਂ ਤੀ, ਆਹ ਪੰਪ ਦੀ ਉੱਤੇ ਰੱਖ ਕੇ ਜਾਲੀ ਪਾਈ ਆ, ਬਹੁਤ ਗੰਦ ਨਿਕਲਦਾ। ਫਿਰ ਵੀ ਚਲੋ ਪਰਾਲੀ ਦਾ ਪਾਣੀ ਸਾਫ਼ ਹੋ ਕੇ ਲੱਗ ਜਾਂਦਾ। ਲਾਣੇਦਾਰ ਕਰੋ ਚੈੱਕ, ਆ ਗਿਆ ਮੋਟਰ ਤੇ। ਮੈਂ ਕਹਿੰਦਾ ਆਪਾਂ ਰੋਟੀ ਖਾ ਹੀ ਲੈਂਦੇ ਆ ਜਾ ਕੇ, ਫਿਰ ਦਵਾਈ ਵਾਲੇ ਹੱਥ ਹੋ ਜਾਣਗੇ। ਚਲੋ ਮਿੱਤਰੋ, ਰੋਟੀ ਯਾਰ ਜ਼ਰੂਰੀ ਆ, ਨਾਲੇ ਭੁੱਖ ਲੱਗੀ ਵੀ। ਆ ਜਾ ਚੱਲੀਏ ਪਹਿਲਾਂ, ਭੈਣ ਚੋਦ ਰੋਟੀ ਖਾ ਕੇ ਆਉਣਾ। ਚੱਲ ਜੀ ਮਿੱਤਰੋ, ਰੋਟੀ ਖਾ ਕੇ ਆਉਣਾ ਪਹਿਲਾਂ, ਫਿਰ ਆ ਕੇ ਲੱਗਦੇ ਆ। ਇੱਕ ਸਾਡਾ ਅੱਜ ਅਸੀਂ ਮਿਸ਼ਨ ਹੋਰ ਕਰਿਆ ਵੀ ਅਸੀਂ ਕੁੱਲ ਪੰਪ ਕਰ ਰਹੇ ਨੇ 40, ਹਨਾ ਭਲਵਾਨ? ਆ ਜਾ, ਆ ਜਾ, ਕਰਦੇ ਆ ਰਾਏ ਇੱਕ ਹੋਰ। ਲੋਟ ਰਹੂ ਕੰਮ ਤੂੰ ਮੇਰਾ ਕਿੱਦਾਂ ਦੇਖੀਂ। ਮਿੱਤਰੋ, ਕਰੋ ਚੈੱਕ, ਆਪਣੇ ਥੱਲੇ ਇੰਨੀ ਇੰਨੀ ਗਿੱਲ ਆ ਇਹਦੇ। ਹੋ ਜਾਊ ਹਰੀ? ਆ ਦੇਖੋ, ਹੋਊਗੀ, ਹੋਊਗੀ, ਮਾਰ ਵਾਹਿਗੁਰੂ ਸੁੱਖ ਰੱਖੂ। ਆਪਾਂ ਇਹ ਤੇ ਐਂ ਕਰਦੇ ਆ, ਇੱਧਰਲੇ ਪਾਸੇ ਹੋ, ਇਹ ਤੇ ਆਪਾਂ 20 ਪੰਪ ਕਰਦੇ ਆ ਅੱਜ। ਇੱਧਰਲੇ ਪਾਸੇ ਆ, ਆਪਾਂ ਕਰਦੇ ਆ 20 ਪੰਪ ਅੱਜ ਸਪਰੇਅ ਦੇ। 20 ਆਪਾਂ ਕਰਾਂਗੇ ਕੱਲ੍ਹ ਨੂੰ।
20 ਕੱਲ੍ਹ ਨੂੰ ਕਰ ਦਾਂਗੇ।
ਨਾਲੇ ਤਾਂ ਔਖੇ ਨਹੀਂ ਹੋਵਾਂਗੇ, ਨਾਲੇ ਊਂ ਸੌਖੇ ਰਹਾਂਗੇ, ਨਾਲੇ ਹੁਣ ਓਨਾ ਕੁ ਟਾਈਮ ਆ ਆਪਣੇ ਕੋਲੇ। ਨਾਲੇ ਕੱਲ੍ਹ ਨੂੰ ਫਿਰ ਵਿਹਲੇ ਆ, ਕੱਲ੍ਹ ਨੂੰ ਆਪਾਂ ਫੇਰ 20 ਕਰ ਲਾਂਗੇ। ਪਰਸੋਂ ਨੂੰ ਜਦ ਨੂੰ ਆਪਣਾ ਕੋਈ ਹੋਰ ਦੇਖਾਂਗੇ ਕੰਨੇ ਬੰਨੇ ਵਾਲਾ ਕੋਈ ਧੰਦਾ। ਠੀਕ ਆ ਮਿੱਤਰੋ, ਹੁਣ ਤਾਂ ਕਰਕੇ ਪਹਿਲਾਂ ਖਾਂਦੇ ਆ ਰੋਟੀ। ਤਰਨ ਵੀ ਨਾਲ ਆ ਗਿਆ। ਰੋਟੀ ਤੁਹਾਨੂੰ ਦਿਖਾਉਂਦੇ ਆ ਚੱਲ ਕੇ ਉੱਥੇ, ਨਾਲੇ ਜੇ ਉਹ ਪੰਪ ਦੀ ਜਿਹੜੀ ਦੂਏ ਦੀ ਨਾਲੀ ਆ, ਉਹ ਲੈ ਕੇ ਆਉਂਦੇ ਆ। ਉਹ ਜਿਹੜਾ ਤੁਹਾਨੂੰ ਦਿਖਾਇਆ ਆਪਣਾ ਦੂਆ ਪੰਪ ਤੀ ਨਾ, ਉਹਦੀ ਨਾਲੀ ਖਰਾਬ ਹੋ ਗਈ ਤੇ ਉਹ ਨਾਲੀ ਇੱਕ ਮੇਰੇ ਕੋਲੇ ਘਰੇ ਹੋਰ ਵੀ ਪਈ ਤੇ ਪਰ ਉਹ ਟੁੱਟੀ ਹੋਈ ਆ। ਉਹ ਆਪਣੇ ਡੈਡੀ ਕਿਸੇ ਦੀ ਪਤਾ ਨਹੀਂ ਮੰਗ ਮੁੰਗ ਕੇ ਲੈ ਕੇ ਆਇਆ। ਹੁਣ ਦੇਖਦੇ ਆ ਕੀ ਕਰਕੇ ਕੀ ਆਇਆ। ਤੁਹਾਨੂੰ ਦਿਖਾਉਣਾ ਉੱਥੇ ਜਾ ਕੇ ਵੀ ਹੈਗੀ ਆ ਜਾਂ ਨਹੀਂ ਹੈਗੀ। ਬਾਕੀ ਇਹਦੀ ਖਰਾਬ ਨਾਲੀ ਵੀ ਦਿਖਾਉਣਾ। ਠੀਕ ਆ ਮਿੱਤਰੋ। ਮਿੱਤਰੋ, ਕਰੋ ਚੈੱਕ, ਰੋਟੀ ਖਾਣ ਲੱਗ ਗਏ। ਹੁਣ ਤਾਂ ਕਈ ਦਿਨ ਹੋ ਗਏ ਰੋਟੀ ਖੇਤ ਹੀ ਆਉਂਦੀ ਆ। ਉਹ ਖਾਂਦਾ ਭਲਵਾਨ, ਡੈਡੀ ਤੇ ਇੱਕ ਤਰਨ, ਇਹ ਦੋਏ ਖਾ ਕੇ ਆਏ ਨੇ। ਬਾਕੀ ਆ ਫਿਰਦਾ ਤਰਨ ਨੂੰ। ਚਲੋ ਖਾ ਲਈਏ ਰੋਟੀ, ਮੈਂ ਕਿਹਾ ਭਰਾਵਾਂ ਨੂੰ ਦਿਖਾ ਦਈਏ। ਗਾਜਰਾਂ ਤੇ ਗਾਜਰਾਂ, ਮਟਰ, ਆਲੂ, ਆਹ ਮੂੰਗੀ ਮਸਰੀ ਕਹਿੰਦੇ ਨੇ। ਆਹ ਮੂੰਗੀ ਮਸਰੀ ਦੀ ਭਲਵਾਨ ਨੇ ਦੋਹੇ ਦਾਲਾਂ ਮਿਕਸ ਕਰ ਲੀਆਂ, ਇਹ ਉਵੇਂ ਖਾਂਦਾ। ਆਪਾਂ ਕੱਲੀ ਗਾਜਰਾਂ ਨਾਲ ਚਾਹ। ਠੀਕ ਆ ਮਿੱਤਰੋ, ਖਾ ਲਈਏ, ਫਿਰ ਚੱਲਦੇ ਆਂ। ਮਿੱਤਰੋ, ਲੱਗੇ ਹੋਏ ਆ ਕਣਕ ਤੇ ਸਪਰੇਅ ਕਰਨ। ਪਹਿਲਾਂ ਮੈਂ ਵੀਡੀਓ ਬਣਾਈ ਨਹੀਂ, ਕਰੋ ਚੈੱਕ। ਪੰਪ ਕਰਤੇ ਆਪਾਂ ਨੇ ਛੇ ਆ, ਹਾਂ, ਅੱਠਵਾਂ ਪੰਪ ਆ, ਤਿੰਨ ਤੇ ਤਿੰਨ ਛੇ, ਹਾਂ, ਅੱਠਵਾਂ ਪੰਪ ਆ। ਕਰੋ ਚੈੱਕ, ਬਾਕੀ ਆਪਣੀ ਕਣਕ ਕਰਦੇ ਆ। ਇਹਨੂੰ ਮਿੱਤਰੋ ਪਾਣੀ ਵੀ ਲਾਉਣਾ। ਬਾਕੀ ਉਹ ਲੱਗਿਆ ਭਲਵਾਨ, ਕਰੋ ਚੈੱਕ। ਪ੍ਰੈਸ਼ਰ ਪੰਪ ਦਾ ਲੋਟ ਆ ਇਹਦਾ ਆਪਣੇ ਵਾਲੇ ਦਾ।
ਮਿੱਤਰੋ, ਬਸ ਆਹ ਸੁਪਰ ਸੀਡਰ ਦੀਆਂ ਦੋ ਫਾਂਟੇ ਹੀ ਲੈ ਕੇ ਜਾਨਾ ਹੁੰਨਾ ਮੈਂ, ਤੀਜੀ ਨਹੀਂ ਬਈ, ਦੋ ਜਾਂ ਵਧੀਆ ਹੋ ਜਾਂਦੇ। ਇੱਕ ਆਪਣੇ ਲਵਾਨ ਵੱਧਦਾ ਨਾ, ਤਾਂ ਕਰਕੇ ਫਿਰ ਸਿਰੇ ਤੋਂ ਸਿਰੇ ਤੱਕ ਵਗ ਜਾਂਦਾ ਪੰਪ। ਇਹ 80 ਕਰਮ ਹੋ ਜਾਂਦੀ ਨੇ ਆਪਣੇ, 80, ਫਿਰ 160 ਕਰਮ ਸਿਰੇ ਤੋਂ ਸਿਰੇ ਵਗ ਜਾਂਦਾ। ਮਾੜਾ ਜਿਹਾ ਉਹੀ ਤੇਜ਼ ਤੁਰ ਪਈਦਾ ਪੰਪ। ਇਹ ਇੱਕ ਕਿਆਰੇ 20 ਵਿੱਘੇ, 10 ਵਿੱਘੇ ਚ 10 ਪੰਪ ਲਾ ਦੇ ਸਮਝ ਲਓ। ਐਦੂੰ ਮਗਰੋਂ ਦੋ ਹੋਰ ਹੋ ਜਾਣਗੇ, ਤਿੰਨ ਕਿਆਰਿਆਂ 'ਚ ਆਪਣੇ ਹੋ ਜੂ ਸਪਰੇ। ਹੋਰ ਯਾਰ ਇਹਦਾ ਵੀ ਕੰਮ ਨਿਬੜੂ ਪਰੇ। ਇਹ ਤਾਂ ਮਿੱਤਰੋ ਸੌਖੀ ਬਹੁਤ ਆ, ਆਲੂਆਂ 'ਚ ਤਾਂ ਬਹੁਤ ਔਖਾ ਲਿਆ, ਕਣਕ ਤੇ ਤਾਂ ਸੌਖੀ ਆ ਕਰਨੀ। ਉਹ ਦੇਖੋ ਭਲਵਾਨ ਪਹਿਲੀ ਵਾਰੀ ਕਰਨ ਲੱਗਿਆ। ਮੈਂ ਕਿਹਾ ਕੁਝ ਨਹੀਂ ਹੁੰਦਾ, ਜਿਵੇਂ ਮਾਰਦਾ ਮਾਰੀ ਚੱਲ, ਚੱਕ ਦੇ ਝੋਕੇ। ਅੱਜ ਇਹਦਾ ਨਿਬੇੜ ਦੇਣਾ ਕੰਮ ਸਪਰੇਅ ਜੀ ਦਾ। ਜੇ ਹੋਰ ਨਹੀਂ 20 ਕੁ ਪੰਪ ਦਾ ਕਰ ਦਈਏ, ਇੱਕ ਜਣਾ 10-10, 10-10 ਕੱਲ੍ਹ ਨੂੰ ਕਰ ਦਾਂਗੇ। ਬਾਕੀ ਦੱਸਿਓ ਹੋਰ। ਆਹ ਕਣਕ ਆਪਣੀ ਮਿੱਤਰੋ ਹੈਗੀ ਤਾਂ ਸਿੱਧੀ ਆ, ਪਰ ਇਹ ਪਾਣੀ ਲੱਗੇ ਤੇ ਰਲਿਆ ਆਊ ਨਾਲ, ਵਾਧੂ ਹਰੀ ਹੋਈ ਹੋਈ ਆ, ਤਾਂ ਹੀ ਤਾਂ ਆਪਾਂ ਇਹਦੇ ਨਾਲ ਪੰਗਾ ਨਹੀਂ ਲਿਆ। ਇੱਕ ਹਵਾ ਚੱਲਦੀ ਆ ਪੁੱਠੀ ਥੋੜ੍ਹੀ ਜਿਹੀ। ਮੇਰੇ ਉਤਲੇ ਪਾਸੇ ਆ ਜਾ। ਉਹਨੂੰ ਮਿੱਤਰੋ ਦੱਸਣਾ ਪੈਂਦਾ, ਆਈ ਫਾਂਟ ਤੇ ਕਦੇ ਕਰੀ ਨਹੀਂ ਨਾ ਸਪਰੇਅ ਉਹਨੇ। ਬਸ ਉਧਰ ਇੱਕ ਪੰਪ ਦੀ ਫਾਂਟ ਰਹਿ ਗਈ, ਉਹ ਮੈਂ ਆ ਕੇ ਲਾ ਦੇਣਾ। ਜਦ ਨੂੰ ਭਲਵਾਨ ਇੱਕ ਪੰਪ ਆਰਾਮ ਕਰਾ ਦਾਂਗੇ ਇਹਨੂੰ। ਬਾਕੀ ਆ ਇੱਧਰ ਮੀਆਂ ਦੀ ਗੋਭੀ ਖੜੀ ਆ। ਚਲੋ ਮਿੱਤਰੋ, ਕਰ ਲਾ ਪੰਪ, ਤੁਹਾਨੂੰ ਫੇਰ ਦਿਖਾਉਣਾ। ਜਾਂ 10 ਪੰਪ ਕਰਤੇ ਫੇਰ ਤੇ ਦੱਸਦੇ ਆ। ਬਾਕੀ ਗੁੱਲੀ ਡੰਡਾ ਤਾਂ ਆਪਣੇ 'ਚ ਹੈ ਨਹੀਂ, ਕੋਰ ਤੇ ਸਪਰੇਅ ਮਿੱਤਰੋ ਐਂ ਦੱਸਿਓ ਵੀ ਕਰੀ ਲੋਟ ਰਹਿੰਦੀ ਆ, ਕਾਮਯਾਬ ਆ ਕੰਮ। ਬਾਕੀ ਚਲੋ ਦੇਖਦੇ ਆ, ਜੇ ਹੋ ਗਿਆ ਮਗਰੋਂ ਵੀ ਤਾਂ ਕਰਨੀ ਤਾਂ ਪਊ ਹੀ। ਅਸੀਂ ਕਿਹਾ ਚੱਲ ਹੁਣ ਐ ਮਾਰ ਦੇਣੇ ਆ ਕੇਰਾਂ, ਤਾਂ ਹੀ ਤਾਂ ਆਪ ਕਰਨ ਲੱਗ ਗਏ ਵੀ ਨਾਲੇ ਮਿੱਤਰੋ ਲੇਬਰ ਦਾ ਖਰਚਾ ਨਹੀਂ ਪੈਣਾ। ਜੇ ਕੰਮ ਕਰ ਗਈ ਦਵਾਈ ਫਿਰ ਤਾਂ ਵਾਰੇ ਨਿਆਰੇ ਹੀ ਨੇ। ਜੇ ਉਹ ਹੋ ਗਿਆ। ਇੱਕ ਹਵਾ ਬਾਹਲੀ ਚੱਲਦੀ ਆ ਮਿੱਤਰੋ, ਖੁਸ਼ਕ ਜੀ ਹਵਾ ਸਾਰੀ, ਯਾਨੀ ਕਿ ਨਿਊਜ਼ਲ ਨੀਵੀਂ ਕਰਕੇ ਮਾਰਨੀ ਪੈਂਦੀ ਆ। ਚੱਲੀ ਤਾਂ ਜਾਂਦਾ ਕੰਮ, ਯਾਨੀ ਕਿ ਨੀਵਾਂ ਰੱਖ ਕੇ ਕਰਨਾ ਪੈਂਦਾ ਥੋੜ੍ਹਾ ਜਿਹਾ। ਚਲੋ ਠੀਕ ਆ, ਕਰ ਲਾ ਪੰਪ। ਹਾਂ ਵੀ ਮਿੱਤਰੋ, ਇੱਕ, ਦੋ, ਤਿੰਨ, ਉਹ ਤਿੰਨ ਕਿਆਰਿਆਂ ਤੇ ਤਾਂ ਹੋ ਗਈ। ਇਹ ਆਪਣੇ ਕਣਕ ਤੁਹਾਨੂੰ ਕੈਮਰੇ 'ਚ ਘੱਟ ਦਿੰਦੀ ਉਹ ਮਿੱਤਰੋ, ਹਰੀ ਵਧੀਆ, ਪਾਣੀ ਲੱਗੇ ਤੇ ਚੱਲ ਵਧੀਆ ਦਿਖਣ ਲੱਗ ਜੂ। ਹੋਰ ਯਾਰ ਉਹ ਸੁਪਰ ਸੀਡਰ ਨੇ। ਚਲੋ ਛੱਡੋ, ਜਿਹੜਾ ਹੋ ਗਿਆ ਹੋ ਗਿਆ, ਹਵਾ ਗਿਆ ਹਨਾ। ਚਲੋ ਵਾਹਿਗੁਰੂ ਚੰਗਾ ਹੀ ਕਰੂ, ਬਾਬਾ ਨਾਨਕ ਭਲੀ ਕਰੇ। ਹੋਰ ਮਿੱਤਰੋ, ਹਾਲਤ ਵੀ ਦੇਖ ਲਓ ਕੀ ਹੋਈ ਪਈ ਆ ਤੁਹਾਡੇ ਭਰਾ ਦੀ। ਠੀਕ ਆ। ਇੱਕ ਆ ਨਾ ਯਾਰ, ਮੈਂ ਜਿਵੇਂ ਆ ਮਿੱਤਰੋ ਕਹਿ ਕੇ ਤੁਹਾਡੇ ਨਾਲ ਹਰੇਕ ਵਲੌਗ 'ਚ ਗੱਲ ਨਹੀਂ ਕਰਦਾ, ਜਿਹੜਾ ਵੀ ਆ ਪਿੰਡ ਪੁੰਡ ਦਾ ਕਹਿੰਦਾ ਮੇਰਾ ਨਾਂ ਮਿੱਤਰੋ ਹੀ ਰੱਖਣ ਲੱਗ ਗਏ। ਹੁਣ ਆਪਾਂ ਮਿੱਤਰੋ ਬੰਦ ਕਰਨਾ, ਹੁਣ ਆਪਾਂ ਹੋਰ ਸੋਚਦੇ ਆ ਵੀ ਕੀ ਕਿਹਾ ਕਰੀਏ। ਇੱਕ ਆ ਕਬੂਤਰ ਚੈੱਕ ਕਰੋ ਖੱਤੇ ਜਾਂ ਕਿੰਨੇ ਫਿਰਦੇ ਨੇ ਅੱਜ।
ਆਹ ਦੇਖੋ ਦੀਂਹਦੇ ਨੇ ਬੈਠੇ ਲੈ। ਚਲੋ ਇਹਨਾਂ ਦੀ ਵੀ ਰੌਣਕ। ਭਲਵਾਨ ਗਿਆ ਮਾੜਾ ਜਿਹਾ ਮੋਟਰ ਤੇ ਪਾਣੀ ਪੀਣ। 10 ਵਿੱਘੇ ਥਾਂ ਆਪਾਂ ਦਿੱਤਾ ਨਿਬੇੜ, 10 ਪੰਪ ਲਾ ਤੇ, 10 ਪੰਪ ਆਪਾਂ ਅੱਜ ਹੋਰ ਲਾਉਣੇ ਨੇ। ਫੇਰ ਆਪਣਾ ਕੰਮ ਹੈਗਾ ਫਿਨਿਸ਼। ਖਾਲ ਆਪਣਾ ਕਰੋ ਚੈੱਕ, ਭਰਿਆ ਹੋਇਆ, ਤੁਹਾਨੂੰ ਪਹਿਲਾਂ ਵੀ ਆਪਾਂ ਨੇ ਦਿਖਾਇਆ। ਹੋਰ ਯਾਰ ਕੀ ਔਖਾ ਹੋ ਗਿਆ, ਕਾਹਦੀ ਜੂਨ ਜੱਟ ਦੀ। ਹੋਰ ਹਾਲੇ ਤਾਂ ਅੱਧਾ ਮਿੱਤਰੋ ਹਿਸਾਬ ਮੇਰਾ ਤਾਂ ਜਿਵੇਂ ਕਬੀਲਦਾਰੀ ਵਾਲਾ, ਉਧਰ ਨੂੰ ਭੱਜ ਲਾ, ਕਦੇ ਉਧਰ ਨੂੰ ਭੱਜ ਲਾ। ਅਨੰਦਪੁਰ ਸਾਹਿਬ ਜਾਣਾ ਸੀ, ਭਾਣਜੇ ਦਾ ਫੋਨ ਵੀ ਆਇਆ, ਉਹਦਾ ਵੀ ਬਹੁਤ ਜੀ ਕਰਦਾ ਸੀ ਜਾਣ ਨੂੰ। ਜੀ ਤਾਂ ਮਿੱਤਰੋ ਮੇਰਾ ਵੀ ਕਰਦਾ ਸੀ, ਪਰ ਹੁਣ ਨਹੀਂ ਵਾਹਿਗੁਰੂ ਨੇ ਇਜਾਜ਼ਤ ਦਿੱਤੀ ਜਾਣ ਦੀ। ਚਲੋ ਮੇਨ ਮਿੱਤਰੋ ਕਿਰਤ ਆ, ਕਿਰਤ ਤਾਂ ਚਲੋ ਕਰਦੇ ਆ ਹਨਾ, ਮਹਾਰਾਜ ਆਪੀ ਫਲ ਲਾਊਗਾ ਕੋਈ ਨਾ। ਹੋਲੇ ਮਹੱਲੇ ਵੇਲੇ ਜਾ ਆਵਾਂਗੇ ਆਪਾਂ, ਕੋਈ ਚੱਕਰ ਨਹੀਂ। ਬਾਕੀ ਮੂਹਰੇ ਸਭਾ ਆਉਂਦੀ ਆ, ਸਭਾ ਤੇ ਜਾ ਆਵਾਂਗੇ। ਫੇਰ ਆਪਾਂ ਮਿੱਤਰੋ ਆਪਣਾ ਟਰੈਕਟਰ ਵੀ ਤੁਹਾਨੂੰ ਐ ਤਿਆਰ ਕਰਕੇ ਕਰਦੇ ਦਿਖਾਵਾਂਗੇ, ਫੇਰ ਚੱਲਾਂਗੇ। ਉਹ ਤੁਹਾਨੂੰ ਸਾਰੇ ਵਲੌਗ ਆਪਣੇ YouTube channel champion 605 ਵਾਲੇ ਤੇ ਮਿਲਣਗੇ। ਬਾਕੀ ਆਹ ਪਏ ਨੇ ਆਪਣੇ ਪੰਪ, ਆਉਂਦਾ ਭਲਵਾਨ, ਲੱਗਦੇ ਆ ਫਿਰ ਕਰਨ ਸਪਰੇਅ। ਮਿੱਤਰੋ ਦੱਸਿਓ, ਇੱਕ ਇਹ ਦਵਾਈ ਕਰਦੇ ਆ ਆਪਾਂ, ਤੁਹਾਨੂੰ ਮੈਂ ਪਹਿਲਾਂ ਵੀ ਦਿਖਾਈ ਆ ਆਹਾ। ਜੇ ਕੋਈ ਮੇਰਾ ਭਰਾ ਹਨਾ ਜਰੂਰ, ਜੇ ਕੋਈ ਉਹ ਦੇਖਦਾ ਯਾਰ, ਕਮੈਂਟ ਕਰਕੇ ਦੱਸਿਓ। ਇਹ ਆਪਾਂ ਮਿੱਤਰੋ ਕਰੀ ਆ ਕੋਰ ਤੇ, ਇਦੋਂ ਮਗਰੋਂ ਆਪਾਂ ਚਾਰ ਕੁ ਦਿਨਾਂ ਮਗਰੋਂ ਕਣਕ ਨੂੰ ਪਾਣੀ ਲਾ ਦੇਣਾ। ਇੱਕ ਜਿਹੜੀ ਆਹ ਕਣਕ ਆਪਾਂ ਇਹ ਤੇ ਦੁਕਾਨ ਵਾਲਾ ਤਾਂ ਕਹਿੰਦਾ ਨਾ ਕਰ, ਕਹਿੰਦਾ ਕੋਈ ਫਾਇਦਾ ਨਹੀਂ, ਕਹਿੰਦਾ ਜੇ ਗਿੱਲੀ ਹੁੰਦੀ ਹੈ ਤਾਂ ਉਹ ਕਰਦੀ ਆ। ਮਿੱਤਰੋ ਫਿਰ ਸੁੱਕੀ ਤਾਂ ਆਹ ਵੀ ਆ। ਚਲੋ ਇਹ ਤੇ ਮੈਂ ਕਿਹਾ ਚੱਲ ਟਰਾਇਲ ਹੀ ਆ, ਮੈਂ ਕਿਹਾ ਇਹਦਾ ਲਾ ਲੈਨੇ ਆ, ਜੇ ਉਹ ਹੋ ਗਈ ਨਾਲੇ ਗਾਹਾਂ ਨੂੰ ਆਪਣੇ ਚੱਲ ਵਲੌਗ ਦੇ ਵਿੱਚ ਤਾਂ ਪਾਈ ਹੋਈ ਆ ਇਹ, ਫਿਰ ਇਹ ਦਵਾਈ ਕਰਾਂਗੇ। ਠੀਕ ਆ। ਇੱਕ ਯਾਰ ਆਹ ਪੰਪ ਦੀ ਨਾਲੀ ਨੇ ਦੁਖੀ ਕਰ ਲਿਆ। ਦੋ ਨਾਲੀਆਂ ਪਹਿਲਾਂ ਇੱਕ ਖਰਾਬ ਹੋਈ, ਆ ਵੀ ਕਿਸੇ ਤੋਂ ਮੰਗ ਕੇ ਲੈ ਕੇ ਆਂਦੀ, ਇਹਦੇ ਮੂਹਰੇ ਚੇਪੀ ਲੱਗੀ ਹੋਈ, ਇਹ ਵੀ ਖਰਾਬ ਆ। ਹੋਰ ਯਾਰ ਮੰਗਵਾਂ ਸੰਦ ਇਹੋ ਜਿਹੀ ਹੁੰਦਾ। ਮੈਨੂੰ ਐ ਤੀ ਵੀ ਚੱਲ ਆਪਣੇ ਮਿੱਤਰੋ ਐ ਪੰਪ ਦਾ ਹੈਗਾ, ਆਪਣੇ ਵਾਲਾ ਤਾਂ ਕਰੋ ਚੈੱਕ, ਆ ਪਿਆ ਜਿਹੜਾ ਮੈਂ ਕੱਲ ਲੈ ਕੇ ਆਇਆ, ਆਪਣਾ ਤਾਂ ਕੋਕਾ ਪੀਸ ਆ ਇਹ। ਹਲੇ ਤੱਕ ਜਿੰਨਾ ਟਾਈਮ ਮੇਰੇ ਕੋਲੇ ਚੱਲਦਾ ਜੀ, ਕੋਈ ਕੱਲ ਨੂੰ ਮੰਗ ਕੇ ਲੈ ਗਿਆ ਫੇਰ ਪਤਾ ਨਹੀਂ। ਇਹਦੇ ਵਿੱਚ ਮਿੱਤਰੋ ਪਤਾ ਨਹੀਂ ਕੀ ਨੁਕਸ ਪੈ ਜਾਂਦਾ, ਪਤਾ ਨਹੀਂ। ਇਹਦਾ ਫਿਰ ਸੈਟਿੰਗ ਸੂਟਿੰਗ ਜੇ ਤੋਂ ਕਰਨੀ ਪੈਂਦੀ ਆ, ਪਤਾ ਨਹੀਂ ਕਾਹਦੀ ਕਰੀ ਆ ਉਹਨਾਂ ਨੇ। ਕੱਲ ਵੀ ਰੁਪਈਆ ਨਹੀਂ ਮੇਰੇ ਤੋਂ ਕੋਈ ਲਿਆ ਕੱਲ ਉਹਨਾਂ ਨੇ, ਜਾਣੀ ਕਿਸੇ ਨੂੰ ਐਵੇਂ ਕਹਾਂ ਬਾਈਆਂ ਨੇ। ਬਾਕੀ ਆਹ ਆਪਣਾ ਨੰਬਰ ਆ, ਜੇ ਕਿਸੇ ਭਰਾ ਨੇ ਕੋਈ ਗੱਲਬਾਤ ਕਰਨੀ ਹੁੰਦੀ ਆ, ਕੋਈ ਨਾ ਜਰੂਰ ਫੋਨ ਕਰਿਓ, ਠੀਕ ਆ। ਹੋਰ ਇੱਕ ਦੱਸਿਓ ਆਪਣੇ ਭਰਾ ਹਨਾ ਕਮੈਂਟ ਕਰਕੇ ਵੀ ਆਪਣੀ ਵੀਡੀਓ ਕਿੱਥੇ ਕਿੱਥੇ ਤੱਕ ਕਿਹੜਾ ਕਿਹੜਾ ਬੰਦਾ ਦੇਖਦਾ, ਵੀ ਇਕੱਲੇ ਪਿੰਡ ਦੀ ਦੇਖਦੇ ਨੇ ਜਾਂ ਕੋਈ ਮੇਰਾ ਬਾਹਰਲਾ ਭਰਾ ਹਨਾ, ਵੀ ਆਪਾਂ ਨੂੰ ਕੋਈ ਹੋਰ ਵੀ ਕੋਈ ਆਪਣਾ ਡੇਲੀ ਵਲੌਗ ਦੇਖਦਾ ਹੋਵੇ, ਕੀ ਪਤਾ। ਮਿੱਤਰੋ ਆਪਾਂ ਜਿੱਦੇ ਤੋਂ ਵਲੌਗ ਪਾਉਣ ਲੱਗਿਆ ਆਲੂ ਬੀਜਣ ਤੋਂ, ਸਾਰੀ ਜਰਨੀ ਜਿਹੜੇ ਭਰਾਵਾਂ ਨੇ ਦੇਖੀ ਹੋਊ, ਕੋਈ ਤਾਂ ਇਹੋ ਜਿਹਾ ਹੋਊ ਹੀ 100 ਚੋਂ ਇੱਕ। ਚਲੋ ਜਰੂਰ ਕਮੈਂਟ ਕਰਕੇ ਦੱਸਿਓ। ਠੀਕ ਆ, ਬਾਕੀ ਲੱਗਦੇ ਆ। ਆ ਗਿਆ ਭਲਵਾਨ ਪਾਣੀ ਪੂਣੀ ਪੀ ਕੇ। ਇੱਕ ਮਿੱਤਰੋ ਹੋਰ ਤੁਹਾਨੂੰ ਗੱਲ ਦੱਸਦਾ, ਦੇਖ ਲਓ ਅੱਗੇ ਇਹ ਅੱਜ ਤੋਂ ਜਾਂ ਮੈਂ ਹੀ ਨਿਆਣਾ ਸੀ, ਜੱਦੀ ਜਦ ਦੀ ਗੱਲ ਲਾ ਲਓ, ਉਰੇ ਅਸੀਂ ਮੋਟਰਾਂ ਤੇ ਜਾਂ ਜੀਰੀ ਲਾਉਂਦੇ, ਜਾਣੀ ਕਿ ਮੇਰਾ ਡੈਡੀ, ਚਾਚੇ ਹੋਣੀ ਸਾਰੇ ਉਰੇ ਹਨਾ ਇਕੱਠੇ ਹੁੰਦੇ ਸੀ। ਹੁਣ ਸਮਝ ਲਓ ਅਸੀਂ ਮੋਟਰ ਤੇ ਆ। ਹੈਂ ਭਲਵਾਨ, ਆਲੇ ਦੁਆਲੇ ਤੈਨੂੰ ਟਾਵੀਂ ਟਾਵੀਂ ਮੋਟਰ ਤੇ ਬੰਦਾ ਦੀਂਹਦਾ ਨਹੀਂ ਦੀਂਹਦਾ?
ਦੇਖ ਲੈ ਕੀ ਕੋਈ ਇੱਕ ਤਾਂ ਸਾਡੇ ਆ ਸਾਹਮਣੇ ਮੋਟਰ ਤੇ ਆ, ਇਹਨਾਂ ਦੀ ਵਿਚਾਰਿਆਂ ਦੀ ਸਬਜ਼ੀ ਲੱਗੀ ਹੋਈ ਆ ਆਪਣੇ ਰੇਸ਼ਮ ਹੋਣੀ ਨੇ। ਇੱਕ ਤਾਂ ਇਹ ਨੇ ਮੋਟਰ ਤੇ, ਇੱਕ ਉਹ ਆਪਣੇ ਸਾਹਮਣੇ ਆਹ ਗਵਾਂਢੀ ਨੇ ਜਿਨ੍ਹਾਂ ਨੇ ਆਪਣੀ ਆਹ ਵੱਟ ਸਾਂਝੇ, ਦੋ ਜਾਣੇ ਬਸ ਇਹ ਨੇ ਜਾਂ ਦੋ ਅਸੀਂ ਆ। ਹੋਰ ਆਲੇ ਦੁਆਲੇ ਮਿੱਤਰੋ ਕੋਈ ਬੰਦਾ ਨਹੀਂ ਦੀਂਹਦਾ, ਨਾਲੇ ਕਿੰਨੇ 12-1 ਵਜੇ ਦਾ ਟਾਈਮ ਆ। ਪਤਾ ਨਹੀਂ ਕੀ ਚੱਕਰ ਆ ਲੋਕਾਂ ਦਾ, ਪਤਾ ਨਹੀਂ ਖੱਤੇ ਜੀ ਨੀ ਲੱਗਦਾ। ਸਾਡਾ ਤਾਂ ਤੁਸੀਂ ਡੇਲੀ ਵਲੌਗ ਦੇਖਦੇ ਹੀ ਹੋ, ਅਸੀਂ ਤਾਂ ਰੋਜ਼ ਤੜਕੇ ਆ ਜਾਂਦੇ, ਆਥਣੇ ਵਗ ਜਾਂਦੇ। ਮਿੱਤਰੋ ਸਾਡੇ ਕੰਮ ਵੀ ਹਿਸਾਬ ਨਹੀਂ ਵੰਡੇ ਹੁੰਦੇ ਨੇ ਵੀ ਕੋਈ ਨਾ ਆਪਦਾ ਹੌਲੀ ਹੌਲੀ ਆ ਨਾ ਸਰਕਲ ਚਲਾਈ ਜਾਂਦੇ ਆ। ਹੁਣ ਜਿਵੇਂ ਅੱਜ 20 ਪੰਪ ਹੀ ਕਰਾਂਗੇ, ਬਾਹਲਾ ਆਪਦਾ ਮਰ ਕੇ ਵੀ ਕੀ ਲੈਣਾ, ਕੋਈ ਨਾ 20 ਕੱਲ੍ਹ ਨੂੰ ਕਰ ਦਾਂਗੇ। ਇੱਥੇ ਹੀ ਆ, ਕਿਹੜਾ ਕਿਤੇ ਜਾਣਾ। ਦੇਖੋ ਬਾਕੀ ਆ ਕਬੂਤਰ ਉੱਡਦੇ, ਲੈ ਡਾਰਾਂ ਦੀਆਂ ਡਾਰਾਂ ਉੱਡਦੀਆਂ ਨੇ ਅੱਜ ਮਿੱਤਰੋ, ਕਰੋ ਚੈੱਕ। ਇਹ ਉਰੇ ਖਾਂਦੇ ਨੇ ਖੱਤੇ ਚੋਂ ਆਪਣੇ ਚੋਂ ਕੁਛ ਹਨਾ?
ਕਣਕ। ਹੋਰ।
ਕਣਕ ਕੱਢ ਕੇ ਖਾਂਦੇ ਨੇ?
ਹੋਰ।
ਐਨੀ
ਪਈ ਹੁੰਦੀ ਆ ਜਿਹੜੀ, ਉਹ ਦਾਣਾ ਚੁਗਣਾ ਹੀ ਆ, ਜੇ ਹੁਣ ਇਹਦੇ ਵਿੱਚ ਫਿਰਦੇ ਹੋਣਗੇ।
ਹਾਂ।
ਇਹ ਕਣਕ ਹੀ ਖਾਂਦੇ ਨੇ ਕੋਈ।
ਫੇਰ ਜੇ ਨਾ ਹਰੀ ਹੋਈ?
ਉੱਪਰਲਾ ਮਾੜਾ ਮੋਟਾ ਜਿਹੜਾ ਹੋਇਆ ਉਹ ਚੁਗ, ਉਹ ਤਾਂ ਜਾਨਵਰ ਨੇ ਚੁਗ ਲੈਣਾ। ਇਹ ਚੋਂ ਖਬਰਾਂ ਕਿੰਨੀ ਕੁ ਚੁਗੀ ਹੋਈ ਆ ਜਿਹੜੀ ਪਹਿਲਾਂ।
ਮਿੱਤਰੋ, ਆਹ ਦੱਸਿਓ ਵਿੱਚ ਕੀ ਭਰਾ ਕਹਿੰਦੇ ਨੇ, ਕਣਕ ਵੀ ਆਪਣੀ ਕਾਮਯਾਬ ਨਹੀਂ ਹੋਣੀ। ਤੁਹਾਨੂੰ ਥੱਲੇ ਬਹਿ ਕੇ ਸਿਆੜ ਚੈੱਕ ਕਰਾਉਣਾ, ਇਹ ਕਰੋ ਮਾੜੇ ਜਿਹੇ ਚੈੱਕ। ਇਹ ਉਹ ਕਰਚਿਆਂ ਕਰਕੇ ਦੀਂਹਦੀ ਘੱਟ ਆ, ਇਹ ਆਪਾਂ ਮੰਨਦੇ ਆ ਹਨਾ ਪ੍ਰਧਾਨ, ਭਲਵਾਨ, ਕਰਚਿਆਂ ਕਰਕੇ ਥੋੜ੍ਹੀ ਜਿਹੀ ਸੋਹ ਘੱਟ ਹੁੰਦੀ ਆ ਕਣਕ ਆਪਣੀ ਇਹ, ਜਾਂ ਪਾਣੀ ਲੱਗ ਗਿਆ, ਥੋੜ੍ਹੀ ਜਿਹੀ ਆ ਗਈ, ਫੇਰ ਲੋਟ ਰਹੂ। ਚਲੋ ਮਿੱਤਰੋ, ਕਰ ਲਈਏ ਦਵਾਈ ਰੈਡੀ, ਫਿਰ ਮਿਲਦੇ ਆਂ। ਹੋਰ ਯਾਰ ਕਰ ਲਈਏ ਕੰਮ। ਠੀਕ ਆ ਮਿੱਤਰੋ, ਆਪਣੇ ਚੈਨਲ ਨੂੰ ਵੀਰ ਬਣ ਕੇ ਸਾਰੇ ਭਰਾ ਨਾ ਜਰੂਰ ਸਬਸਕ੍ਰਾਈਬ ਕਰਿਓ। ਆਪਣੀ ਮੇਰਾ ਬਣ ਕੇ ਵੀ ਐਂ ਆ ਵੀ ਮੈਨੂੰ 6 ਕੁ ਮਹੀਨਿਆਂ 'ਚ ਆਪਣੇ 1000 ਤਾਂ ਸਬਸਕ੍ਰਾਈਬਰ ਹੋ ਜਾਣ, ਨਾਲੇ ਆਪਣਾ ਚੈਨਲ ਦੀ ਮੋਨੋਟਾਈਜੇਸ਼ਨ ਔਨ ਹੋ ਜੇ। ਚਲੋ ਫਿਰ ਮਾੜਾ ਜਿਹਾ ਆਪਣਾ ਵੀ ਐ ਨਾਂ ਜਿਹਾ ਹੋ ਜੂ ਵੀ ਹਾਂ ਕੋਈ ਨਾ। ਆਪਾਂ ਮਿੱਤਰੋ ਐ ਬੜੇ ਫਾਰਮ ਵਾਲੇ ਤਾਂ ਹੈ ਨਹੀਂ ਵੀ ਐਡਾ ਆਪਾਂ ਫਾਰਮ ਲਾ ਕੇ ਲਾ ਲਈਏ। ਆਪਾਂ ਤਾਂ ਬਸ ਇੱਕ ਛੋਟੇ ਜਿਹੇ ਕਿਸਾਨ ਆ, ਮਿਡਲ ਕਲਾਸ ਜਿਵੇਂ ਕਹਿੰਦੇ ਨੇ, ਆਪਦਾ ਕਰਕੇ ਉਹੀ ਕਰਦੇ ਆ। ਜਿਵੇਂ ਆਹ ਤੁਹਾਨੂੰ ਦੱਸਿਆ ਹੀ ਆ ਪੈਲੀ ਪੂਲੀ ਜਿਹੜੀ ਆਪਣੀ, ਸਿੱਧਾ ਜਿਹਾ ਹਿਸਾਬ ਆਪਣਾ ਤਾਂ, ਆਪਾਂ ਕੋਈ ਫੜਾਂ ਫੋਕਿਆ ਝੂਠ ਝਾਟ ਨਹੀਂ ਮਾਰਦੇ, ਸਿੱਧੀ ਗੱਲ ਆ, ਜਿਹੜਾ ਕੋਈ ਹੈਗਾ ਹੈਗਾ, ਜਿਹੜਾ ਕੋਈ ਨਹੀਂ ਹੈਗਾ ਨਹੀਂ ਹੈਗਾ, ਕਿ ਨਹੀਂ ਭਲਵਾਨ? ਆਪਦੀ ਜ਼ਿੰਦਗੀ 'ਚ ਖੁਸ਼ ਆ ਪੂਰੇ। ਤੁਸੀਂ ਐਂ ਦੇਖੋ, ਲੋਕ ਇਹਦੀਆਂ ਵੀ ਟਿੱਚਰਾਂ ਕਰਦੇ ਨੇ। ਚਲ ਆਪਾਂ ਵਲੌਗ ਬਣਾ ਕੇ ਆਪਾਂ ਪਾਉਂਦੇ, ਆਪਣੀ ਉਹ ਆ, ਆਪਾਂ ਕਿਸੇ ਨੂੰ ਤਾਂ ਉਹ ਕਹਿੰਦੇ ਨਹੀਂ, ਇਹਦੀ ਵੀ ਟਿੱਚਰ ਕਰਦੇ ਨੇ, ਡੈਡੀ ਨੂੰ ਕਹਿੰਦੇ ਨੇ, ਤੇਰਾ ਮੁੰਡਾ ਤਾਂ ਵੀਡੀਓ ਬਣਾ ਕੇ ਪਾਉਣ ਲੱਗ ਗਿਆ, ਉਹ ਐਂ ਕਰਦਾ, ਉਹ ਐਂ ਕਰਦਾ। ਦੱਸ ਇਹ ਜੇ ਮਿੱਤਰੋ ਦੱਸਿਓ, ਇਹਦੇ ਨਾਲ ਕੋਈ ਚੱਕਰ ਪੈਂਦਾ ਵੀ ਵਲੌਗ ਬਣਾ ਕੇ ਆਪਾਂ ਪਾ ਦਿੰਦੇ ਆ ਸਮਾਂ ਜੀ, ਨਾਲੇ ਆਪਦੀ ਯਾਦ ਤਾਂ ਹੈਗੀ ਆ ਕਿ ਨਹੀਂ? ਕੱਲ੍ਹ ਨੂੰ ਬੁੜੇ ਹੋਵਾਂਗੇ, ਦੇਖਾਂਗੇ ਤਾਂ ਸਹੀ ਵੀ ਆਹ ਕੋ ਕਰਿਆ ਸੀ ਕਿ ਨਹੀਂ ਭਲਵਾਨ, ਵੀ ਆਪਾਂ ਆਹ ਦੇ ਤਰੀਕ ਤੀ ਉਹਦੇ ਆਈਂ ਐ ਸਪਰੇਅ ਕਰੀ ਤੀ ਜਾਂ ਆਹ ਕੰਮ ਕਰਿਆ ਸੀ। ਚਲੋ ਠੀਕ ਆ ਮਿੱਤਰੋ, ਘੋਲ ਲਾ ਦਵਾਈ, ਗੱਲਾਂ ਵੱਧ ਹੋ ਗਈਆਂ। ਠੀਕ ਆ, ਰੌਣਕ ਲਾਤੀ ਅੱਜ ਤਾਂ ਰੌਣਕ। ਮਿੱਤਰੋ ਕਰੋ ਚੈੱਕ, ਸਾਡਾ ਪੰਪ ਯਾਰ ਸਾਥ ਨਹੀਂ ਦਿੰਦਾ। ਇਹ ਜਿਹੜੀ ਪਹਿਲੇ ਇਹਦੇ ਨਾਲ ਨਾਲੀ ਸੀ, ਉਹ ਵੀ ਉਹਦਾ ਪ੍ਰੈਸ਼ਰ ਵਾਧੂ ਏ, ਲੋਟਾ ਤਿੱਖੀ ਵਾਲਾ ਹੀ ਪੈਂਦੀ ਆ। ਜਿਹੜੀ ਇਹ ਨਾਲੀ ਆ, ਇਹ ਚੱਲਦੀ ਚੱਲਦੀ ਕਦੇ ਖੜ ਜਾਂਦੀ ਆ। ਹੁਣ ਆ ਭਲਵਾਨ ਤਾਂ ਬੈਠਾ, ਮੈਂ ਇੱਕ ਪੰਪ ਹੋਰ ਕਰਿਆ, ਹੁਣ ਡੈਡੀ ਨੂੰ ਕਿਹਾ ਵੀ ਜੇ ਕੋਈ ਹੋਰ ਨਾਲੀ ਕਿਸੇ ਤੋਂ ਮਿਲ ਜੇ, ਨਹੀਂ ਫਿਰ ਉਹ ਇਹਦੇ ਮੂਹਰੇ ਕਾਹਤੇ ਰੱਖਦਾ ਸਮਾਨ? ਲੈ ਪੈਰ ਤੇ ਰੱਖ, ਰੱਖਾਂ ਕਿੱਥੇ ਤੋਂ ਦੀ? ਆਹ ਦੇਖ ਲਓ ਇਹਦੇ ਕੰਮ, ਬੰਦਾ ਇੱਥੋਂ ਭੈਣ ਚੋ ਰੱਖੂ ਕਿੱਥੇ ਦੀ ਸਮਾਨ। ਪੰਪ ਹੋਰ ਭੈਣ ਚੋ। ਬਾਲਟੀ ਤੂੰ ਪਰੇ, ਦਵਾਈ ਨਾ ਡੋਲ੍ਹ ਦੀਂ, ਹੋਰ ਕਿਤੇ ਪੱਥਾ ਪਾ ਦੇ, ਪਹਿਲੀ ਨਹੀਂ ਲੋਟ ਆਉਂਦਾ ਕੰਮ। ਹੁਣ ਮਿੱਤਰੋ ਲਾਣੇਦਾਰ ਨੂੰ ਕਿਹਾ ਤਾਂ ਹੈਗਾ, ਨਹੀਂ ਫਿਰ ਇੱਕ ਪੰਪ ਨਹੀਂ ਕਰਨੀ ਪਊ। ਹੋਰ ਯਾਰ ਕਾਹਦਾ, ਆਪਦੇ ਸੰਦ ਬਿਨਾਂ ਵੀ ਕੁਛ ਨਹੀਂ ਹੈਗਾ। ਹੁਣ ਇਹ ਨਹੀਂ ਪਤਾ ਉਹ ਆਊ ਕਦ ਕੁ ਹਲੇ, ਓਨਾ ਟਾਈਮ ਖਰਾਬ ਹੋਊ। ਇੱਕ ਆਹ ਹਵਾ ਨੇ ਦੁਖੀ ਕਰ ਲਿਆ, ਭੈਣ ਦੀ ਲੰਨ ਰੋਜ਼ ਹੀ ਚੱਲ ਪੈਂਦੀ ਆ। ਸੌਰੀ ਮਿੱਤਰੋ, ਗਾਲਾਂ ਨਿਕਲ ਗਈਆਂ ਮੂੰਹ ਚੋਂ ਦੋ ਤਿੰਨ ਹੋਰ ਯਾਰ, ਔਖਾ ਹੋ ਗਿਆ, ਜਾਂ ਬੰਦਾ ਦੁਖੀ ਹੋ ਜਾਵੇ ਫਿਰ ਗਾਲਾਂ ਹੀ ਨਿਕਲਦੀਆਂ ਨੇ। ਹੈਂ? ਆ ਗਿਆ ਮਿੱਤਰੋ ਲਾਣੇਦਾਰ, ਦੇਖਦੇ ਆ ਕੀ ਕਹਿੰਦਾ। ਚਲੋ ਕਰਦੇ ਆ, ਛੇ ਪੰਪ ਰਹਿ ਗਏ ਬਾਕੀ ਆਪਣੇ ਇੱਧਰਲੀ ਲਾਈਨ 'ਚ ਆ, 20 ਵਿੱਘਿਆਂ ਦੀ 'ਚ। ਓਕੇ, ਆ ਜਾਣ ਦੋ, ਦੇਖਦੇ ਆ ਫਿਰ। ਹਾਂ ਵੀ ਮਿੱਤਰੋ, ਕਰੋ ਚੈੱਕ, ਆ ਆਪਣੀ 20 ਵਿੱਘੇ ਥਾਂ 'ਚ ਆਪਾਂ ਨੇ 20 ਪੰਪ ਕਰਤੇ, ਨਬੇੜਤਾ ਕੰਮ। ਆਹ ਇੱਕ ਪੰਪ ਰਹਿ ਗਿਆ ਯਾਰ, ਉਹ ਪੰਪ ਦੀ ਨਾਲੀ ਨਹੀਂ ਲੋਟ ਆਈ, ਉਹ ਖਰਾਬ ਹੋ ਗਿਆ। ਇਹ ਵੀ ਚਿਰ ਚਿਰ ਜੀ ਕਰਦਾ ਜੇ ਬੰਨੇ। ਇਹ ਯਾਰ ਪੰਪ ਮੈਂ ਤਾਂ ਨਵਾਂ ਲੈ ਕੇ ਆਉਣਾ ਮੇਰੇ ਹਿਸਾਬ ਨਾਲ, ਇਹਨੂੰ ਵੇਚ ਦੇ ਕੇ ਨਾ, ਜਾਂ ਇਹ ਚੱਲੂ ਜਾਂ ਨਹੀਂ ਚੱਲੂ, ਇਹ ਹੈ ਨਹੀਂ ਕੰਮ ਦਾ ਇੰਨਾ। ਉਹ ਮਿੱਤਰੋ ਜੇ ਸਟਾਰਟ ਹੋ ਜੇ ਫੇਰ ਵਧੀਆ ਚੱਲਦਾ, ਜੇ ਬਸ ਸਟਾਰਟ ਨਾ ਹੋਵੇ ਫਿਰ ਨਾ ਹੁੰਦੇ ਹੀ ਨਹੀਂ। ਕਈ ਵਾਰੀ ਫਿਰ ਪ੍ਰੈਸ਼ਰ 'ਚ ਉਹ ਕਰਨ ਲੱਗ ਜਾਂਦਾ। ਚਲੋ ਹੁਣ ਆਪਣੇ ਇਹ 'ਚ ਰਹਿ ਗਏ 18 ਕੁ ਪੰਪ, ਔਖੇ ਸੌਖੇ ਇਹਦੇ ਨਾਲ ਲਾਉਣਾ ਬੰਨੇ, ਫੇਰ ਦੇਖਾਂਗੇ ਗਾਹਾਂ ਜਾਂ ਦੂਜੀ ਸਪਰੇਅ ਕਰਾਂਗੇ ਵੀ ਇਹਦਾ ਕੀ ਬਣਦਾ ਪੰਪ 'ਚ ਦਾ ਯਾਰ। ਇੱਕ ਯਾਰ ਇੱਕ ਉਹ ਆਉਂਦਾ ਨਾਲ ਯੂਰੀਆ ਖੰਡਿਆ ਆਉਂਦਾ ਹੁੰਦਾ, ਨਾਲ ਉਹ ਸਪਰੇਅ ਕਰਦਾ ਹੁੰਦਾ, ਮੈਂ ਤਾਂ ਵੀ ਉਹ ਲੈ ਕੇ ਆਵਾਂਗੇ। ਚਲੋ ਅੱਧੀ ਤਾਂ ਇਹਦੇ ਜਿਹੜੀ ਆਪਾਂ ਕਰਨੀ ਤੀ, ਇਹਨੂੰ ਮਿੱਤਰੋ ਪਾਣੀ ਲਾਉਣਾ 3-4 ਦਿਨਾਂ ਤੱਕ, ਇਹ ਕੱਲ੍ਹ ਤੋਂ ਅਗਲੇ ਦਿਨ ਪਾ ਕੇ ਜੀ ਇਹਨੂੰ ਪਾਣੀ ਛੱਡ ਦੇਣਾ ਆਪਾਂ ਨੇ। ਬਾਕੀ ਆਹ ਆਪਾਂ ਆਪਣਾ ਜਗੰਡਾ ਰੱਖ ਲਿਆ ਇੱਥੇ, ਹੁਣ ਪੀ ਕੇ ਆਉਣੇ ਮਾੜਾ ਜਿਹਾ ਚਾਹ ਪਾਣੀ, ਨਾਲੇ ਮੈਨੂੰ ਮਾੜਾ ਜਿਹਾ ਘਰੇ ਕੰਮ ਆ, ਨਾਲੇ ਉਹ ਕਰਿਆ ਆਵਾਂ। ਹੋਰ ਯਾਰ ਉਹ ਹੈਰੀ ਵਾਲਾ, ਦੂਜੇ ਭਾਈ ਵਾਲਾ ਪੰਪ ਤਾਂ ਚੱਲਦਾ, ਉਹਦੀ ਨਾਲੀ ਨਹੀਂ ਕੰਮ ਦੀ। ਹੋਰ ਇਹ ਤੇ ਜੇ ਇਹ ਨਾਲੀ ਉਹ ਤੇ ਲਾਉਂਦੇ ਆ, ਉਹ ਪਾਣੀ ਘੱਟ ਕੱਢਦਾ, ਫਿਰ ਪ੍ਰੈਸ਼ਰ ਨਹੀਂ ਬਣਾਉਂਦਾ। ਇਹ ਨਾਲੀ ਇਹੀ ਪੰਪ ਤੇ ਪ੍ਰੈਸ਼ਰ ਬਣਾਉਂਦੀ ਆ, ਫਿਰ ਉਹ ਔਖਾ ਹੋ ਜਾਂਦਾ। ਹੁਣ ਮੈਂ ਕਿਹਾ ਚੱਲ ਖਾਲ ਦਾ ਭਰਿਆ ਹੋਇਆ ਆਹ ਖੱਤਾ ਇਹ ਤੇ ਵੀ ਮਾਰ ਹੀ ਦਿੰਨੇ ਆ, ਕੱਲ੍ਹ ਨੂੰ ਫੇਰ ਲਿਬੜਾਂਗੇ। ਤਾਂ ਕਰਕੇ ਭਲਵਾਨ ਤਾਂ ਵਗ ਗਿਆ ਮੋਟਰ ਤੇ, ਮੈਂ ਵੀ ਚੱਲਦਾ। ਚਲੋ ਜਾਂ ਲੱਗਦੇ ਆ ਕਰਨ, ਤੁਹਾਨੂੰ ਦਿਖਾਉਂਦੇ ਆ ਫਿਰ। ਹੋਰ ਯਾਰ ਕਾਹਦਾ ਜਿਹੜਾ ਵਿਚਾਰਾ ਮੇਰੇ ਵਰਗਾ ਮਿਡਲ ਕਲਾਸ ਆ, ਇਹ ਮਿੱਤਰ ਦੱਸਿਓ ਸਾਰਿਆਂ ਦੀ ਇਹੀ ਹਾਲ ਹੁੰਦਾ ਜਾਂ ਕੰਮ ਹੁੰਦਾ ਧੱਕੇ ਨਾਲ ਕਿ ਇਕੱਲਾ ਮੇਰੇ ਹੀ ਐ ਹੋ ਜਾਂਦਾ ਵੀ ਹਾਂ ਇੱਧਰ ਨੂੰ ਹੋ ਜਾ, ਇੱਧਰ ਨੂੰ ਹੋ ਜਾ, ਇੱਕ ਪਤਾ ਨਹੀਂ ਹੈਗਾ ਇਕੱਲਾ ਜਾਣਾ। ਇੱਕ ਮਿੱਤਰੋ ਗੱਲ ਹੋਰ ਆ, ਅੱਗੇ ਨਾ ਤਿੰਨ ਤਿੰਨ ਚਾਰ ਚਾਰ ਭਾਈ ਹੁੰਦੇ ਸੀ, ਟੈਨਸ਼ਨ ਖਾ ਜਾਂਦੇ ਸੀ। ਹੁਣ ਜਿਵੇਂ ਇਕੱਲੇ ਇਕੱਲੇ ਨੇ ਸਾਰੇ ਗਾਹਾਂ, ਮੇਰਾ ਮੁੰਡਾ ਵੀ ਇਕੱਲਾ ਹੀ ਆ ਚਲੋ ਹਨਾ, ਉਹ ਮੁੰਡੇ ਦਾ ਯਾਰ ਜਵਾਕ ਤਾਂ ਦੋ ਦੋ ਤਿੰਨ ਤਿੰਨ ਹੋਣੇ ਚਾਹੀਦੇ ਨੇ, ਵੀ ਇੱਕ ਉੱਧਰ ਨੂੰ ਵਗ ਗਿਆ, ਇੱਕ ਇੱਧਰ ਨੂੰ ਆ ਗਿਆ, ਵੀ ਸਾਰੇ ਕੰਮ ਖਿੱਚੀ ਜਾਣਗੇ। ਕੋਈ ਨਾ ਜੇ ਹੋਵੇ ਜਾਇਦਾਦ ਹੀ ਆ, ਆਪੀ ਸਰ ਜਾਂਦਾ ਹੁੰਦਾ। ਮੇਰਾ ਤਾਂ ਮੰਨਣਾ ਇਹ ਆ। ਹੋਰ ਹੁਣ ਮੈਂ ਹੀ ਦੇਖ ਲਓ ਕੱਲਾ, ਕਦੇ ਉੱਧਰ ਨੂੰ ਭੱਜ ਲੈ, ਕਦੇ ਉੱਧਰ ਨੂੰ ਭੱਜ ਲੈ, ਇਹੀ ਨਹੀਂ ਲੋਟ ਆਉਂਦਾ। ਆਹ ਹਾਲਤ ਦੇਖ ਲਓ ਤੁਹਾਡੇ ਸਾਹਮਣੇ ਕੀ ਬਣੀ ਪਈ ਆ। ਚਲੋ ਕਿਰਤ, ਰੱਬ ਕੰਮ ਦਿੰਦਾ ਨਾ, ਇਦੋਂ ਹੋਰ ਕੀ ਚਾਹੀਦਾ। ਆਪਦਾ ਆਪਦੇ ਘਰੇ ਤਾਂ ਕਰਦੇ ਆ, ਆਪਦੇ ਟੱਬਰ ਕੋਲ ਇਦਾਂ ਨਾ ਮਿੱਤਰੋ।
ਠੀਕ ਆ, ਬਾਕੀ ਚੱਲਦੇ ਆ, ਚਾਹ ਪਾਣੀ ਪੀਂਦੇ ਆ, ਫਿਰ ਫੇਰ ਲੱਗਦੇ ਆ, ਤੁਹਾਨੂੰ ਦਿਖਾਉਣੇ ਆ। ਠੀਕ ਆ ਭਰਾਵੋ। ਹਾਂ ਵੀ ਮਿੱਤਰੋ, ਇਹ ਯਾਰ ਪੰਪ ਜਿਹੜਾ ਮੇਰੇ ਮਗਰ ਟੰਗਿਆ ਹੋਇਆ, ਚੈੱਕ ਕਰੋ, ਇਹ ਆਇਆ ਨਹੀਂ ਲੋਟ। ਹੋਰ ਮੈਂ ਕਿਹਾ ਮਗਰੋਂ ਫਿਰ ਮੈਂ ਤੇ ਭਲਵਾਨ ਆਵਾਂਗੇ ਘਰੇ, ਫਿਰ ਮੈਂ ਕਿਹਾ ਘਰੇ ਆਉਣਾ ਔਖਾ ਹੋਊ, ਇਹ ਆਪਣੇ ਬੜੇ ਭਾਈ ਦਾ, ਉਹਨੂੰ ਦੇ ਆਉਣਾ ਜਾ ਕੇ, ਨਾਲੇ ਮਾੜਾ ਜਿਹਾ ਘਰੋਂ ਚਾਹ ਚੂਹ ਚੱਕ ਲਿਆਵਾਂ ਮੈਂ ਕਿਹਾ। ਹੋਰ ਨਾਲੇ ਮੈਂ ਕਿਹਾ ਮਾੜੀ ਜਿਹੀ ਹਵਾ ਢਲ ਜੂ ਯਾਰ, ਹੁਣ ਦੂਜੇ ਪਾਸੇ ਥੋੜਾ ਪੁੱਠੇ ਪਾਸੇ ਨੂੰ ਸਪਰੇਅ ਕਰਨੀ, ਉਹਦਾ ਫੰਟ ਆਪਣੀਆਂ ਸਿੱਧੀਆਂ ਦੀ। ਬਾਕੀ ਕਰੋ ਚੈੱਕ, ਜਾਈ ਜਾਂਦੇ ਆ ਘਰ ਨੂੰ। ਆਹ ਚੈੱਕ ਕਰੋ ਆਪਣਾ ਪਲਸਰ, ਇਹਨੂੰ ਵੀ ਮਿੱਤਰੋ 6-7 ਸਾਲ ਹੋ ਗਏ, ਕੋਈ ਕਹਿ ਨਹੀਂ ਸਕਦਾ ਦੇਖ ਕੇ। ਕੋਈ ਤੁਹਾਨੂੰ ਕਦੇ ਦਿਖਾਊਂਗਾ ਕੋਈ ਨਾ। ਬਾਕੀ ਚੱਲਦੇ ਆ ਪਿੰਡ ਨੂੰ, ਪਿੰਡ ਚੱਲ ਕੇ ਤੁਹਾਨੂੰ ਦਿਖਾਉਣਾ। ਆਹ ਪੰਪ ਰੱਖਿਆ ਹੀ ਕਰਿਓ, ਇੱਕ ਪੰਪ ਜਿਹੜਾ ਮੇਰੇ ਵਾਲਾ ਉਹ ਉੱਥੇ ਹੀ ਪਿਆ, ਉਹਨੂੰ ਵੀ ਦੇਖਦੇ ਆ ਕੀ ਬਣਦਾ। ਠੀਕ ਆ, ਚਲੋ। ਹਾਂ ਵੀ ਮਿੱਤਰੋ, ਫੇਰ ਆ ਗਏ ਮੈਦਾਨ ਦੇ ਵਿੱਚ। ਜਿਹੜਾ ਮੈਂ ਤੁਹਾਨੂੰ ਪਿੰਡ ਨਹੀਂ ਆਂਦਾ ਸੀ ਮੋਟਰਸਾਈਕਲ ਤੇ, ਤੁਸੀਂ ਦੇਖਿਆ ਹੀ ਆ, ਪੰਪ ਲੈ ਕੇ ਜਿਹੜਾ ਚੱਲਦਾ ਨਹੀਂ ਸੀ। ਫੇਰ ਇੱਕ ਮੁੰਡੇ ਦੀ ਨਾਲੀ, ਇਹ ਪੰਪ 1.5 ਸਾਲ ਹੋ ਗਿਆ ਉਵੇਂ ਘਰੀ ਪਿਆ ਸੀਗਾ, ਉਹਦੀ ਮੈਂ ਨਾਲੀ ਖੋਲ੍ਹ ਲਿਆਈ। ਪੰਪ ਤਾਂ ਨਹੀਂ ਉਹ ਚੱਲਦਾ ਸੀਗਾ ਹਨਾ, ਉਹਦੀ ਮੈਂ ਨਾਲੀ ਖੋਲ੍ਹ ਲਿਆ, ਮੈਂ ਕਿਹਾ ਚੱਲ ਉਹ ਚੱਲ ਜੂ। ਉਹਦਾ ਪ੍ਰੈਸ਼ਰ ਤਾਂ ਹੁਣ ਲੋਟ ਪੈਂਦਾ, ਉਹ ਪਈ ਪਈ ਜਾਮ ਹੋ ਗਈ ਉਹ ਨਾਲੀ ਵੀ। ਹੁਣ ਉਹ ਲੈ ਕੇ ਆਂਦੀ ਆ, ਜਾਣੀ ਕਿ ਐਂ ਸਮਝ ਲਓ ਵੀ ਇੱਕ ਉਹਦਾ ਪ੍ਰੈਸ਼ਰ ਮੋਟਾ ਜਿਹਾ ਪੈਂਦਾ ਵੀ ਆਪਣਾ ਡੰਗ ਟੱਪ ਜੂਗਾ। ਬਾਕੀ ਚਲਾ ਕੇ ਦੇਖਦੇ ਆ। ਵੱਜ ਗਏ ਸ਼ਾਮ ਦੇ 4:15, ਘੰਟਾ ਸਾਡਾ ਜਾਣੀ ਕਿ ਫੇਰ ਚਾਹ ਪੀਣ ਲੱਗ ਗਏ ਮੋਟਰ ਤੇ ਹੀ, ਰੀਲਾਂ ਦੇਖਣ ਲੱਗ ਗਏ, ਬਸ ਐਂ ਟਾਈਮ ਜਿਹਾ ਥੋੜਾ ਜਿਹਾ ਲੰਘ ਗਿਆ। ਚਲੋ ਆਪਣੇ ਪੰਪ ਨੇ 20 ਆ ਨਾ ਕਿ 18? 18 ਪੰਪ ਨੇ। ਨਾਲੇ ਮਿੱਤਰੋ ਮਾੜੀ ਜਿਹੀ ਹਵਾ ਵੱਧ ਚੱਲਦੀ ਤੀ, ਮੈਂ ਕਿਹਾ ਚਲ ਉਹ ਘਟ ਜੂਗੀ। ਬਾਕੀ ਆ ਖੱਤੇ 'ਚ ਹੁਣ ਦੇਖੋ ਸ਼ਾਮ ਨੂੰ ਕਣਕ ਦੀਂਹਦੀ ਆ, ਦੇਖੋ ਕਿੰਨੀ। ਥੋੜਾ ਜਿਹਾ ਮਿੱਤਰੋ ਦੁਪਹਿਰੇ ਉਹ ਹੋ ਜਾਂਦਾ ਇੱਕ ਕਰਚੇ ਵੱਧ ਕਰਕੇ। ਚਲੋ ਕਰਨ ਲੱਗਦੇ ਆ ਸਪਰੇਅ। ਦੂਜਾ ਪੰਪ ਆ ਪਿਆ, ਇਹ ਤਾਂ ਮਿੱਤਰੋ ਕਦੇ ਕਦੀ ਦਿੱਕਤ ਦਿੰਦਾ, ਕਦੇ ਚੱਲ ਪੈਂਦਾ। ਚਲੋ ਔਖੇ ਸੌਖੇ ਲਾਉਣੇ ਆ ਬੰਨੇ। ਦੇਖਦਾ ਯਾਰ ਪੰਪ ਨਵਾਂ ਲੈ ਕੇ ਆਵਾਂਗੇ ਇੱਕ ਹੋਰ ਆ ਨਾ ਨਵਾਂ ਆਪਦਾ। ਚੱਲ ਦੇਖਦੇ ਆਂ ਜੇ ਵਾਹਿਗੁਰੂ ਕਿਰਪਾ ਕਰੂਗਾ ਸਾਨੂੰ, ਹੁਣ ਆਲੂ ਉਲੂ ਵਧੀਆ ਹੋ ਜਾਣ। ਠੀਕ ਆ ਮਿੱਤਰੋ, ਕਰਨ ਲੱਗਦੇ ਆ, ਦਵਾਈ ਦਵੂਈ ਘੋਲਦੇ ਆ। ਆਹ ਦੇਖੋ, ਆਹ ਲੈ ਆਇਆ ਮੈਂ ਦੋ ਸੀਸੀਆਂ ਹੋਰ, ਦੋ ਆਪਣੀਆਂ ਉਹ ਪਈਆਂ ਨੇ। ਇਹ 5, 10, 15, 20 ਵਿੱਘਿਆਂ ਦੀ ਦਵਾਈ ਆਪਣੇ ਕੋਲੇ, ਕਰੋ ਚੈੱਕ। ਚਲੋ ਰਲਾਉਣ ਲੱਗਦੇ ਆ, ਫਿਰ ਤੁਹਾਨੂੰ ਦੱਸਦੇ ਆ। ਮਿੱਤਰੋ ਕਰੋ ਚੈੱਕ, ਜਾਂਦਾ ਭਲਵਾਨ, ਚੱਲੀ ਜਾਂਦਾ ਕੰਮ। ਇਧਰੋਂ ਅਸੀਂ ਇੱਕ ਕਿਆਰੇ, ਦੋ ਕਿਆਰਿਆਂ ਤੇ ਕਰਤੀ ਸਮਝ ਲਓ। ਆਹ ਆਪਣੀ ਉਹ ਕਣਕ ਆ ਜਿਹੜੀ ਆਪਾਂ ਵਾਹ ਕੇ ਨਹੀਂ ਬੀਜੀ। ਮੈਂ ਕਿਹਾ ਚੱਲ ਇਹ ਤੇ ਵੀ ਮਾਰ ਦੇਣੇ ਆ। ਇੱਕ ਕਿਆਰੇ ਤੇ ਤਿੰਨ ਪੰਪ। ਇਹ ਵੀ ਆਪਣਾ ਮਿੱਤਰੋ 18 ਕੁ ਵਿੱਘੇ ਥਾਂ ਆ, 18 ਕੁ ਪੰਪ ਇਹ ਤੇ ਲਾ ਦਾਂਗੇ। ਬਾਕੀ ਕਰੋ ਚੈੱਕ। ਇਹ ਤੇ ਅਸੀਂ ਥੋੜਾ ਜਿਹਾ ਸ਼ਾਮ ਨੂੰ ਕਰੀਏ ਯਾਰ, ਹਵਾ ਬਾਹਲੀ ਚੱਲਦੀ ਤੀ, ਹਵਾ ਬਾਹਲੀ ਚੱਲਦੀ ਤੀ, ਤਾਂ ਕਰਕੇ ਫਿਰ ਇਹ ਕਿਆਰਿਆਂ ਤੇ ਦਵਾਈ ਮੂੰਹ ਤੇ ਬਾਹਲੇ ਹੀ ਉੱਤੇ ਪੈਂਦੀ ਸੀ। ਫਿਰ ਇਹਦੇ ਕਰਕੇ ਫਿਰ ਅਸੀਂ ਕਿਹਾ ਚੱਲ ਇਹ ਖੱਤੇ ਦੇ ਆਥਣੇ ਕਰਾਂਗੇ। ਹੁਣ ਵੱਜ ਗਏ 4:30, 4:45 ਵਜੇ ਦਾ ਟਾਈਮ ਆ। ਸੂਰਜ ਸਮਝ ਲਓ ਇੰਨਾ ਕਾ ਬਾਹਰ ਲੱਗੇ ਹੋਏ ਆਪਣੇ, ਆਹ ਚਾਰ ਕਿਆਰੇ ਰਹਿ ਗਏ ਇੱਧਰ। ਇਹਦੇ ਚ ਹੋ ਗਏ ਆਪਣੇ ਤਿੰਨ ਤਿੰਨ ਛੇ ਪੰਪ ਹੋ ਗਏ ਸਾਡੇ। ਹਾਂ, 10 ਪੰਪਾਂ ਦੀ ਥਾਂ ਦਾ ਮਤਲਬ 10 ਪੰਪਾਂ ਦੀ ਦਵਾਈ ਘੋਲੀ ਸੀ ਅਸੀਂ ਨੇ। ਛੇ ਹੋ ਗਏ, ਚਾਰ ਦੀ ਰਹਿ ਗਈ। ਬਸ ਅੱਧੇ ਘੰਟੇ ਮਾਰਨਾ ਚੱਕ ਕੇ। ਬਾਕੀ ਕਰੋ ਚੈੱਕ, ਇਹ ਮੇਰੇ ਵਾਲਾ ਪੰਪ ਆ, ਕਦੇ ਤਾਂ ਸਾਲਾ ਲੋਟ ਚੱਲ ਪੈਂਦਾ, ਇਹ ਹਿਸਾਬ ਹੀ ਆ ਬਸ।
ایہہ چلدا میرے توں ہی آ، ہور نہیں ایہنوں کوئی چلا سکدا۔ ایہو جیہی ایہدی تک جڑی ہوئی آ پٹھی۔ آہ دیکھو، جیویں ہن تاں ودھیا چلدا، کدے کدے دیکھیو ای پتا لگو وی کرنٹ جیہا بند ہو گیا سالے دا، بند ہو جو، بند ہو جاندا جمے ای۔ آہی پنگا مینوں آیا۔ ایہنوں وی مترو دیکھدا بدل کے ہور لے کے آؤں گا۔ ایہنوں وی رکھاں گے ایں کدے ڈنگ ڈُنگ ٹپان دا۔ باقی دسو اپنا واہن ہن ایہہ کیہو جیہا، ودھیا ودھیا بنیا؟ ایہہ جو جیویں کنک کری ہوؤ کوئی نا، تہانوں اوہ وی دکھاواں گے۔ ایہہ مترو آپاں 50 کرم جاندے آں، 50 کرم آؤندے آں، 100 کرم ہوندی آ۔ جیہڑا اپنا اودھر کیتا سی اوہ 80 80 کرماں دی، اوہ تے تھوڑا جیہا تیز ترنا پیندا سی۔ اوہ بھلوان دیکھ لو، دوئے کیارے چ وی فانٹ لا گیا، باہلا تیز تردا تاں کر کے پمپ نہیں مکدا۔ اوئے آہ کیارے چ فانٹ لا اتنا جا۔ پتا ہی نہیں لگدا ایہنوں۔ نالے میں کنے 15 پمپ کر لئے وی توں ہولی تر پا۔ اوئے ہولی تریا کر چنگا۔ ایہہ مترو تیز باہلا تردا، باقی کرو چیک۔ اے پانی جیہا سوہنا ہی بڑا لگدا نا کیمرے چ۔ چلو ٹھیک آ مترو، آہ پمپ کر لاں، تہانوں فیر دکھاؤنا۔ اوہ پیا اپنا سامنے سٹینڈ سٹونڈ، ایتھوں ہی مترو کھال بھریا ہویا، کھال چوں ہی پمپ بھر کے اوتھے ہی لا دئی دا۔ اینے کو اک پمپ دا کیہڑا دؤ 35 روپئے؟ بھئیاں نے ریٹ ہی باہلا ریٹ چکتا مترو۔ اک تہانوں ہور گل دسدا، 1 منٹ مینوں آہ پمپ بند کر لین دو اورے، فیر میں کیمرا آن کر کے دسدا۔ نا وی ہاں میرے پمپ چ پانی بچ گیا۔ جیہڑی فانٹ لاؤنا ہوندا توں اوہ چ ہی مڑ جیا کر، گاہاں نہ جایا کر۔ ہن ایہہ کیارے چ کی اینا کو ہن زیادہ تے گھٹ کر کے لے کے جائیں پمپ، ٹھیک آ؟ مترو نے آہ کیارے چ وی ادھی فانٹ لاتی، دو گیڑے ایہہ چ لاتے، اینی تیز تر کے گیا، پتا نہیں کتھے پھرتی لگ گئی۔ چلو بھر دے ایہدی دوائی۔ میں تہانوں اک جیہڑی گل دسدا سی، جیویں نا جیہدے 10 پمپ ہوندے نیں، اگلا کہندا چل جیویں 30 روپئے پمپ آ وی چل 5 روپئے نیں، 5 روپئے نال کی ہو گیا، 10 پمپاں دا دیکھ لو 50 روپئے ودھے۔ اگلا کہندا چھڈ پرے کرا لو۔ اوہدے پچھے ہن جیہڑا میرے ورگا 40-50 پمپ ہوندے نیں، اوہدا تاں کونڈا ہو جاندا۔ ایہہ کئی دیکھیا میں وچ بندیاں نے نا باہلے بھئیے خراب کرے ہوئے نیں۔ تاں 35 روپئے کوئی ریٹ آ مترو؟ تسیں جائز جائز گل دسیو وی اک پمپ تے چل کنے روپے، تیل کنے دا کھاندا اوہ؟ 10 روپئیاں دا کھاندا نہیں، ہے نا؟ 10 10 مترو 5 روپئیاں دی تیل کھاندا، چل 5 دا تیل لا لو، 30 روپئے۔ فیر ایں ہوندا۔ ہن آہ کرو چیک، کھال بھریا ہویا، اری سٹینڈ رکھ لینا، ایتھوں بھر کے ایتھے ہی ڈولھ دینا۔ لے میں تے جائز، ہاں چل اگلا کم کردا یار، آپاں اوہ نہیں کہندے۔ اگے جیویں 25 روپئے پمپ تی، 25 توں چل 30 روپئے جائز آ فیر وی، ہے نا؟ 30 روپئے جائز آ۔ میں تاں اج توں مگروں کھتے چ نہیں واڑدا بھئیاں نوں۔ آہ دیکھ جھوٹیاں نے کرتی نا، کنا کو ٹائم ہویا سانوں آئے نوں؟ ہلے 20 منٹ نہیں ہوئے۔ آہ دو کیارے نبیڑ تے، دو تن رہ گئے، چار رہ گئے، چک دینے نیں جھوکے۔ باقی کرو چیک شام دا ویو۔ پا لئی دوائی؟ کئے ہو گئے اپنے؟ 3 3 6، چار پمپ وج گئے چوں۔ ہیگی آ چار پمپاں دی دوائی؟
ہاں۔
ہاں۔
ਵੱਧ ਨਾ ਪਾ ਲਈ ਹੋਵੇ ਤਾਂ। ਹਾਂ, 3 ਤੇ 3 6, 6 ਤੇ 4 10, 10 ਪੰਪਾਂ ਦੀ ਦਵਾਈ ਦਿੱਤੀ। ਚਲੋ ਮਿੱਤਰੋ, ਪਾ ਲਾਂ ਮੈਂ ਵੀ ਦਵਾਈ, ਫੇਰ ਮਿਲਦੇ ਆ। ਮਿੱਤਰੋ, ਲੈ ਲਿਆ ਕੰਮ, ਬੋਕਲ 'ਚ ਪੰਪ ਰਹਿ ਗਏ ਆਪਣੇ ਅੱਠ, 34 ਪੰਪ ਆਪਾਂ ਨੇ ਕਰਤੇ। ਓ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਹ ਤਿੰਨ ਢਾਈ ਕਿਆਰੇ ਰਹਿ ਗਏ। ਦਵਾਈ ਫੇਰ ਘੋਲਦਾ, ਤੁਹਾਨੂੰ ਆਪਣੀ ਲਾਈਫ ਦਿਖਾ ਰਿਹਾ। ਆਹ ਖੜਾ ਆਪਣਾ ਪਲਸਰ, ਇਹ ਹੈਗਾ ਮਿੱਤਰੋ 2018 ਮਾਡਲ, ਕਰੋ ਚੈੱਕ। ਕੋਈ ਵੀ ਕਹਿ ਦੇ ਹਾਲੇ ਤਾਂ ਲਿਬੜਿਆ ਪਿਆ ਵਿਚਾਰਾ। ਸ਼ੌਂਕ ਜੱਟ ਦੇ ਬਥੇਰੇ ਸੀ, ਪਹਿਲੀਆਂ 'ਚ ਪੂਰੇ ਨੇ, ਹੈਂ ਮਿੱਤਰੋ? ਸ਼ੌਂਕ ਤਾਂ ਜੱਟ ਨੇ ਚੰਗੇ ਚੰਗੇ ਪੂਰੇ ਨੇ, ਹੁਣ ਕਬੀਲਦਾਰ ਬਣ ਗਏ, ਕੀ ਕਰੀਏ, ਕਰਨਾ ਪੈਂਦਾ ਸਾਰਾ ਕੁਝ ਟਾਈਮ ਦੇ ਨਾਲ। ਕਹ ਨਹੀਂ ਭਲਵਾਨ, ਅੱਗੇ ਬੱਚੇ ਵੀ ਪਾਲਣੇ ਨੇ। ਹੋਰ ਭਲਵਾਨ ਦਾ ਪਰਿਵਾਰ ਠੀਕ ਠਾਕ ਆ? ਠੀਕ, ਓਕੇ। ਮਿੱਤਰੋ, ਘੋਲ ਲਈਏ ਦਵਾਈ, ਭਰਦੇ ਆ ਪੰਪ, ਫੇਰ ਦਿਖਾਉਂਦੇ ਆ ਤੁਹਾਨੂੰ। ਮਿੱਤਰੋ, ਕਰੋ ਚੈੱਕ, ਲੱਗੇ ਹੋਏ ਆ, ਉਹ ਭਲਵਾਨ ਲੱਗਿਆ ਹੋਇਆ ਇੱਧਰ, ਮੈਂ ਲੱਗਿਆ ਹੋਇਆ, ਸਾਡਾ ਉਹ ਇੱਕ ਕਿਆਰਾ ਰਹਿ ਗਿਆ ਇੱਧਰ। ਐਦੂੰ ਮਗਰੋਂ ਚਾਰ ਪੰਪ ਰਹਿ ਗਏ। ਚਾਰ ਨਹੀਂ, ਦੋ, ਛੇ, ਹਾਂ ਚਾਰ। ਬਸ ਲਾਗੇ ਕੋਠੇ ਕੋਲੇ ਇੱਕ ਸ਼ਾਮ ਦਾ ਟਾਈਮ ਕਰਕੇ ਥੋੜ੍ਹੀ ਜਿਹੀ ਹਵਾ ਮਰ ਗਈ, ਉਹਦੇ ਕਰਕੇ ਵਧੀਆ ਹੋਣ ਲੱਗ ਗਈ। ਹੁਣ ਚੈੱਕ ਕਰੋ, ਜਿੱਥੇ ਆਪਾਂ ਦਵਾਈ ਸਪਰੇਅ ਪਾਉਨੇ ਆ, ਉੱਥੇ ਹੀ ਆ ਕੇ ਗਿਰਦੀ ਆ। ਆਹ ਪੰਪ ਵੀ ਔਖਾ ਸੌਖੇ ਨੇ ਮਾੜਾ ਮੋਟਾ ਮਿੱਤਰੋ ਆਪਦੇ ਜੋਗਾ ਕਰ ਲਿਆ। ਨਾਲੇ ਦੇਖ ਲਓ, ਉੱਥੇ ਸਮਰਾ ਕੇ ਲੈ ਕੇ ਆਇਆ, ਉਹਨੇ ਰੁਪਈਆ ਤਾਂ ਕੋਈ ਲਿਆ ਨਹੀਂ, ਕਹਿੰਦਾ ਮੈਂ ਸੈੱਟ ਕਰਤਾ, ਇਹਦਾ ਪਤਾ ਨਹੀਂ ਹਿਲਦਾ ਕੀ ਆ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਹੁਣ ਦੱਸਿਓ ਉਹਦਾ ਪ੍ਰੈਸ਼ਰ ਲੋਟ ਆ। ਇੱਕ ਮਿੱਤਰੋ ਪੰਪ ਤੇਲ ਇੰਨਾ ਖਾਂਦਾ, ਸਮਝ ਲਓ ਇਹਦੇ ਨਾਲ 30, 20 ਪੰਪ ਕਰੇ ਨੇ, 20 ਪੰਪਾਂ 'ਚ 200 ਦਾ ਤੇਲ ਖਾ ਗਿਆ, ਇਹਦਾ ਕੋਈ ਚੱਕਰ ਪੈ ਗਿਆ। ਠੀਕ ਆ ਮਿੱਤਰੋ, ਮਿਲਦੇ ਆ, ਕਰ ਦਈਏ ਇਹਨੂੰ। ਹਾਂ ਮਿੱਤਰੋ, ਜਿਹੜਾ ਪਿਛਲਾ ਵਲੌਗ ਇਹਨੂੰ ਆਪਾਂ ਕਰਦੇ ਆ ਇੱਥੇ ਐਂਡ। ਉਮੀਦ ਆ ਆਪਣਾ ਵਲੌਗ ਸਾਰੇ ਭੈਣ ਭਰਾਵਾਂ ਨੂੰ ਨਾ ਪਸੰਦ ਆਇਆ ਹੋਊ। ਜੇ ਵਲੌਗ ਵਧੀਆ ਲੱਗੇ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਨਾ, ਨਾਲੇ ਸ਼ੇਅਰ ਕਰਨਾ, ਨਾਲੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਠੀਕ ਆ ਮਿੱਤਰੋ, ਮਿਲਦੇ ਆ ਨਵੇਂ ਵਲੌਗ ਦੇ ਨਾਲ। ਓਕੇ ਬਾਏ, ਟਾਟਾ। ਸਾਰੇ ਭਰਾਵਾਂ ਦਾ ਧੰਨਵਾਦ ਵਲੌਗ ਦੇਖਣ ਲਈ।